ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜ਼ਿਕਰ ਕਰਦੇ ਹਾਂ ਹਰਿਮੰਦਰ ਸਾਹਿਬ ਨੂੰ RDX ਦੇ ਨਾਲ ਉਡਾਉਣ ਵਾਲੇ ਉਸ ਖਤਰਨਾਕ ਮਨਸੂਬੇ ਰੱਖਣ ਵਾਲਾ ਇੱਕ ਸ਼ਖਸ ਸ਼ੁਭਮ ਦੁਬੇ, ਜਿਸ ਨੂੰ ਕਿ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਜੇਲ੍ਹ ਦੇ ਵਿੱਚੋਂ ਉਸ ਦੀ ਇੱਕ ਐਸੀ ਵੀਡੀਓ ਵਾਇਰਲ ਹੋਈ ਹੈ ਜਿਸ ਦੇ ਵਿੱਚ ਰੋਂਦਾ ਕੁਰਲਾਉਂਦਾ ਦੱਸ ਰਿਹਾ ਹੈ ਅਸਲ ਮਾਸਟਰਮਾਈਂਡ ਦਾ ਨਾਮ। ਆਖਰਕਾਰ ਕੌਣ ਹੈ ਉਹ ਸ਼ਖਸ ਜਿਸ ਦੇ ਕਹਿਣ ਦੇ ਉੱਪਰ ਇਸ ਨੇ ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਮੇਲ ਭੇਜੀ ਤੇ ਮੇਲ ਦੇ ਵਿੱਚ ਇਸ ਨੇ ਹਰਿਮੰਦਰ ਸਾਹਿਬ ਨੂੰ RDX ਦੇ ਨਾਲ ਉਡਾਉਣ ਦੀ ਪੂਰੀ ਸਾਜ਼ਿਸ਼ ਦਾ ਜੋ ਕਿ ਇਸਨੇ ਪਰਦਾ ਫਾਸ਼ ਕਰ ਦਿੱਤਾ ਹੈ। ਆਖਰਕਾਰ ਕੌਣ ਹੈ ਉਹ ਸ਼ਖਸ? ਉਹ ਪੰਜਾਬ ਦਾ ਰਹਿਣ ਵਾਲਾ ਹੈ ਜਾਂ ਪੰਜਾਬ ਦੇ ਬਾਹਰ ਦਾ ਰਹਿਣ ਵਾਲਾ ਹੈ, ਜਿਸ ਦੇ ਕਹਿਣ ਦੇ ਉੱਪਰ ਇਸ ਨੇ ਐਡੇ ਵੱਡੇ ਖਤਰਨਾਕ ਮਨਸੂਬੇ ਨੂੰ ਅੰਜਾਮ ਦੇਣ ਦਾ ਇੱਕ ਜੋ ਕਿ ਟੀਚਾ ਮਿੱਥਿਆ ਹੋਇਆ ਸੀ। ਇਸ ਨੇ ਜੋ ਸੋਚਿਆ ਸੀ ਕਿ ਮੈਂ ਹਰਿਮੰਦਰ ਸਾਹਿਬ ਨੂੰ RDX ਦੇ ਨਾਲ ਉਡਾ ਦੇਵਾਂਗਾ ਅਤੇ ਹੁਣ ਇਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਗਿਆ ਤੇ ਗ੍ਰਿਫਤਾਰੀ ਤੋਂ ਬਾਅਦ ਇਸ ਨੇ ਜੋ ਕਿ ਉਸ ਖਾਸ ਸ਼ਖਸ ਦਾ ਨਾਮ ਲੈ ਦਿੱਤਾ ਜਿਸ ਦੇ ਕਹਿਣ ਦੇ ਉੱਪਰ ਇਸ ਨੇ ਐਡਾ ਵੱਡਾ ਕਾਂਡ ਕਰਨ ਦੀ ਇੱਕ ਸਾਜ਼ਿਸ਼ ਰਚੀ ਹੈ। ਪਤਾ ਨਹੀਂ ਕਿੰਨਿਆਂ ਦੇ ਕਤਲ ਹੋਣੇ ਸੀ। ਹਰਿਮੰਦਰ ਸਾਹਿਬ ਉਸੇ ਤਰੀਕੇ ਦੇ ਨਾਲ 1984 ਵਾਲਾ ਮਾਹੌਲ ਬਣ ਜਾਣਾ ਸੀ, ਕਿਤੇ ਉਹ ਗੱਲ ਤਾਂ ਨਹੀਂ ਹੋਣੀ ਸੀ। ਜੀ ਹਾਂ, ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ, ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸੋ ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ 18 ਜੁਲਾਈ 2025 ਨੂੰ ਪੰਜਾਬ ਪੁਲਿਸ ਨੇ ਅੱਜ ਸ਼ਾਮ ਨੂੰ ਫਰੀਦਾਬਾਦ ਹਰਿਆਣਾ ਦੇ 24 ਸਾਲਾ ਸੌਫਟਵੇਅਰ ਇੰਜੀਨੀਅਰ ਸ਼ੁਭਮ ਦੁਬੇ ਨੂੰ ਗ੍ਰਿਫਤਾਰ ਕੀਤਾ ਹੈ। ਉਸ 'ਤੇ ਇਲਜ਼ਾਮ ਇਹ ਹੈ ਕਿ ਉਸ ਨੇ ਹਰਿਮੰਦਰ ਸਾਹਿਬ ਨੂੰ ਇੱਕ ਮੇਲ ਭੇਜੀ ਕਿ ਉਸਨੇ ਬੰਬ ਧਮਾਕੇ ਦੇ ਨਾਲ ਉਸ ਨੂੰ ਉਡਾ ਦੇਵੇਗਾ। ਮੇਲ ਦੇ ਵਿੱਚ ਲਿਖਿਆ ਸੀ ਕਿ ਮੈਂ RDX ਦੇ ਨਾਲ ਹਰਿਮੰਦਰ ਸਾਹਿਬ ਨੂੰ ਉਡਾ ਦੇਵਾਂਗਾ। SGPC Shiromani Gurdwara Prabandhak committee ਦੀ ਅਫੀਸ਼ੀਅਲ ਮੇਲ ਦੇ ਉੱਪਰ ਇਸ ਨੇ ਇਹ ਮੇਲ ਭੇਜੀ ਸੀ ਤੇ ਮੇਲ ਦੇ ਵਿੱਚ ਇਹ ਸਾਰੀ ਉਸਨੇ ਗੱਲ ਲਿਖੀ ਸੀ। ਅੰਤਰਰਾਜੀ ਪੱਧਰ ਅਤੇ ਸਖਤ ਸੁਰੀਲੀ ਸੁਰੱਖਿਆ ਦੇ ਤਹਿਤ ਜੋ ਕਿ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਸਿਰਫ ਇੱਕ ਧਮਕੀ ਨਹੀਂ ਸੀ, ਇਹ ਸੰਦੇਸ਼ਕ ਭਾਵਨਾ ਵਾਲਾ ਇੱਕ ਮਾਮਲਾ ਸੀ ਜਿਸ ਦੇ ਨਾਲ ਪੰਜਾਬ ਦੇ ਮਾਹੌਲ ਨੂੰ ਖਰਾਬ ਕੀਤਾ ਗਿਆ। ਉਸ ਤੋਂ ਬਾਅਦ ਜਿੰਨੀਆਂ ਵੀ ਸੰਗਤਾਂ ਹਰਿਮੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਆਈਆਂ ਸੀ, ਉਹਨਾਂ ਦੇ ਅੰਦਰ ਡਰ ਦਾ ਅਤੇ ਭੈ ਦਾ ਜੋ ਕਿ ਮਾਹੌਲ ਬਣ ਗਿਆ। ਪੁਲਿਸ ਜ਼ੋਰ ਦੇ ਰਹੀ ਹੈ ਕਿ ਇਹ ਸਿਰਫ ਇੱਕ ਵਿਅਕਤੀ ਦੀ ਕਰਤੂਤ ਨਹੀਂ ਹੈ, ਸੰਭਾਵਨਾ ਹੈ ਕਿ ਇਸ ਦੇ ਪਿੱਛੇ ਕੋਈ ਵੱਡਾ ਜਾਲ ਜਾਂ ਇਸ ਦੇ ਪਿੱਛੇ ਰਾਜਨੀਤਿਕ, ਧਾਰਮਿਕ ਜਾਂ ਕੋਈ ਹੋਰ ਇੱਦਾਂ ਦਾ ਹੋਵੇਗਾ ਜਿਸ ਦੇ ਕਹਿਣ ਦੇ ਉੱਪਰ ਇਸ ਨੇ ਐਡਾ ਵੱਡਾ ਜੋ ਕਿ ਹੈ ਇਹ ਫੈਸਲਾ ਕੀਤਾ ਕਿ ਮੈਂ ਹਰਿਮੰਦਰ ਸਾਹਿਬ ਦੇ ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਮੇਲ ਭੇਜਾਂਗਾ। ਪੰਜਾਬ ਦੇ ਡੀਜੀਪੀ ਭੁੱਲਰ ਨੇ ਕਿਹਾ ਕਿ ਇਹ ਕੇਵਲ ਸਿੱਧੀ ਧਮਕੀ ਵਾਲਾ ਮੇਲ ਨਹੀਂ ਹੈ, ਸੰਦੇਸ਼ ਵਿੱਚ ਤਮਿਲਨਾਡੂ ਅਤੇ ਹੋਰ ਕਈ ਵਿਦਿਆਰਥੀਆਂ ਦਾ ਵੀ ਜ਼ਿਕਰ ਹੈ, ਇੱਕ ਵਿਆਪਕ ਜਾਲ ਵਿਖਾਉਂਦਾ ਹੈ। ਪੁਲਿਸ ਨੇ ਕਾਰਵਾਈ ਕੀਤੀ ਹੈ। ਪੁਲਿਸ ਨੇ ਉਸ ਦੇ ਕੋਲੋਂ ਲੈਪਟਾਪ, ਮੋਬਾਈਲ ਸਮੇਤ ਕਈ ਯੰਤਰ ਜ਼ਬਤ ਕੀਤੇ ਹਨ। ਸਾਈਬਰ ਜੋ ਕਿ ਵਿਭਾਗ ਨੇ ਜੋ ਕਿ ਇਹ ਛਾਪਾਮਾਰੀ ਕੀਤੀ ਹੈ, ਉਸ ਦੇ ਉੱਪਰ FIR ਦਰਜ ਕੀਤੀ ਹੈ। ਪੰਜਾਬ ਕੇਂਦਰ ਨੇ ਮਿਲ ਕੇ ਛਾਨਬੀਨ ਕਰ ਰਹੇ ਹਨ। ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਹੋਰ ਵੀ ਸੁਰੱਖਿਆ ਵਧਾ ਦਿੱਤੀ ਹੈ। SGPC ਇਸ ਸੰਦੇਸ਼ ਨੂੰ ਲੈ ਕੇ ਬਹੁਤ ਜ਼ਿਆਦਾ ਚਿੰਤਤ ਹੈ। ਉਹਨਾਂ ਕੇਂਦਰੀ ਹੋਮ ਮੰਤਰੀ ਅਮਿਤ ਸ਼ਾਹ ਨੂੰ ਅਗਲੇ 2-3 ਦਿਨਾਂ ਵਿੱਚ ਮਿਲ ਕੇ ਰਿਪੋਰਟ ਕਰਨ ਦਾ ਐਲਾਨ ਕੀਤਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਨੇ ਵੀ ਐਲਾਨ ਕੀਤਾ ਹੈ ਕਿ ਲੋਕ ਇੱਦਾਂ ਦੀਆਂ ਅਫਵਾਹਾਂ 'ਤੇ ਧਿਆਨ ਨਾ ਦਿਓ। ਜਿਸ ਆਰੋਪੀ ਨੇ ਇਹ ਮੇਲ ਭੇਜੀ ਹੈ, ਉਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਗੁਰਫਤਿਹ ਪ੍ਰਵਾਨ ਕਰੋ, ਗੱਜ ਕੇ ਆਖੋ
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।